ਉਹ ਜਾਣਦੇ ਨਹੀਂ, ਜਿਹੜਾ ਰੱਬ ਦੇ ਪਿਆਰਿਆਂ ਕੋਲ ਧਨ ਹੁੰਦਾ ਉਹਨੂੰ ਕੋਈ ਲੁੱਟ ਨਹੀਂ ਸਕਦਾ। ਨਾ ਉਹ ਮਰੈ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਬਾਕੀ ਜਾਇਦਾਦਾਂ ਤਾਂ ਵੰਡਾ ਲੈਣਗੇ ਸਾਕ ਸੰਬੰਧੀ ਧੀਆਂ ਪੁੱਤਰ, ਜੇ ਨਹੀਂ ਵੰਡ ਕੇ ਦੇਂਗਾ ਹੱਕ ਕਰਕੇ ਤੇਰੇ ਤੋਂ ਲੈ ਲੈਣਗੇ। ਉਹ ਧਨ ਵੀ ਵੰਡ ਲੈਣਗੇ, ਜਾਇਦਾਦਾਂ ਵੀ ਵੰਡ ਲੈਣਗੇ, ਮਕਾਨਾਂ ਦੇ ਵਿੱਚ ਵੀ ਕੰਧਾਂ ਮਾਰ ਲੈਣਗੇ ਸਾਈਂ, ਪਰ ਨਹੀਂ ਲੈ ਸਕਦੇ ਤੇਰੇ ਤੋਂ ਸੇਵਾ ਕੀਤੀ, ਨਹੀਂ ਲੈ ਸਕਦੇ ਜਿਹੜਾ ਤੂੰ ਸਿਮਰਨ ਕਰ ਰਿਹਾ, ਭਜਨ ਪਾਠ, ਦਾਨ ਪੁੰਨ, ਇਹ ਜਿਹੜੇ ਸ਼ੁਭ ਗੁਣਾਂ ਦਾ ਧਨ ਹੈ, ਇਹਨੂੰ ਨਾ ਕੋਈ ਠੱਗ, ਨਾ ਕੋਈ ਚੋਰ, ਨਾ ਕੋਈ ਡਾਕੂ, ਨਾ ਕੋਈ ਟੈਕਸ, ਨਾ ਕੋਈ ਸਰਕਾਰ ਖੋਹ ਹੀ ਨਹੀਂ ਸਕਦੀ ਹੈ। ਉਹ ਹੁੰਦਾ ਕਿਹਨਾਂ ਕੋਲ ਹੈ? ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ। ਪਰਵਾਨ ਗਣੀ ਸਹੀ ਇਹ ਆਏ, ਸਫਲ ਤਿਨਾ ਕੇ ਕੰਮ। ਪਰ ਹਰੇਕ ਕੋਲ ਹੁੰਦਾ ਨਹੀਂ ਨਾ, ਉਹ ਭਾਗਾਂ ਵਾਲੇ ਗੁਰਸਿੱਖਾਂ ਕੋਲ ਹੁੰਦਾ ਹੈ।